ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਬੈਠਕ ਤੇ ਸਭ ਤੋਂ ਵੱਡੀ ਬੈਠਕ ਹੋਈ ਹੈ, ਉਹਨਾਂ ਦੀ ਰਿਹਾਇਸ਼ ਤੇ ਸਭ ਤੋਂ ਵੱਡੀ ਬੈਠਕ ਹੋਈ ਹੈ ਔਰ ਬੈਠਕ ਚੋਂ ਇਹ ਫੈਸਲਾ ਨਿਕਲਿਆ ਹੈ ਕਿ ਜੇਕਰ ਹੁਣ ਭਾਰਤ ਮੁਲਕ ਤੇ ਕੋਈ ਵੀ ਅੱਤਵਾਦੀ ਹਮਲਾ ਹੋਇਆ ਤਾਂ ਉਸ ਨੂੰ ਐਕਟ ਆਫ ਵਾਰ ਮੰਨਿਆ ਜਾਵੇਗਾ। ਔਰ ਇਹ ਸਭ ਤੋਂ ਵੱਡੀ ਖਬਰ ਹੈ। ਇੱਕ ਪਾਸੇ ਭਾਰਤੀ ਫੌਜ ਦੀ ਦੂਸਰੀ ਪ੍ਰੈਸ ਕਾਨਫਰੰਸ ਸ਼ਾਮ 5:30 ਵਜੇ ਹੋਵੇਗੀ, ਪਰ ਉਸ ਤੋਂ ਪਹਿਲਾਂ ਇਹ ਬੈਠਕ ਦੇ ਵਿੱਚ ਫੈਸਲਾ ਲੈ ਲਿਆ ਗਿਆ ਹੈ, ਜੇ ਭਾਰਤ ਦੇ ਉੱਤੇ ਪਹਿਲਗਾਮ ਵਰਗੀ ਘਟਨਾ ਜਾਂ ਕਿਸੇ ਵੀ ਕੋਈ ਵੀ ਅੱਤਵਾਦੀ ਘਟਨਾ ਵਰਗੀ ਕੋਈ ਅੰਜਾਮ ਦਿੱਤਾ ਜਾਂਦਾ ਹੈ ਤਾਂ ਉਸ ਨੂੰ ਐਕਟ ਆਫ ਵਾਰ ਮੰਨਿਆ ਜਾਵੇਗਾ। ਐਕਟ ਆਫ ਵਾਰ ਕੀ ਹੈ, ਇਹ ਵੀ ਬਹੁਤ ਮਨਾਂ ਦੇ ਵਿੱਚ ਸਵਾਲ ਹੋਣਗੇ, ਕਿਉਂਕਿ ਜਦੋਂ ਸੈਕਿੰਡ ਵਰਲਡ ਵਾਰ ਲੱਗੀ, ਜਿਸ ਦੇ ਵਿੱਚ 5 ਕਰੋੜ ਦੇ ਕਰੀਬ ਲੋਕ ਮਾਰੇ ਗਏ, ਤਾਂ ਫਿਰ ਬੜੇ ਮੁਲਕਾਂ ਦੇ ਵਿੱਚ ਚਿੰਤਾ ਪੈਦਾ ਹੋਈ ਕਿ ਜੇਕਰ ਕੋਈ ਐਕਟ ਆਫ ਵਾਰ ਨਾ ਹੋਇਆ, ਯੁੱਧ ਨੂੰ ਲੈ ਕੇ ਕੋਈ ਨਿਯਮ ਨਾ ਬਣਾਇਆ ਗਿਆ, ਤਾਂ ਫਿਰ ਦੁਨੀਆ ਖਤਮ ਹੋ ਸਕਦੀ ਹੈ, ਕਿਉਂਕਿ ਦੂਸਰੇ ਵਰਲਡ ਵਾਰ 'ਚ ਪਰਮਾਣੂ ਦਾ ਇਸਤੇਮਾਲ ਕੀਤਾ ਗਿਆ ਸੀ। ਤਾਂ ਫਿਰ 1949 ਦੇ ਵਿੱਚ ਜਨੇਵਾ ਕਾਨਫਰੰਸ ਹੁੰਦੀ ਹੈ। ਜਨੇਵਾ ਕਾਨਫਰੰਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਯੁੱਧ ਕਰਨ ਦੇ ਨਿਯਮ ਹੋਣਗੇ ਔਰ ਇਸ ਯੁੱਧ ਦੇ ਨਿਯਮ 191 ਮੁਲਕਾਂ ਦੇ ਕਰੀਬ ਇਸ ਨੂੰ ਮਾਨਤਾ ਦੇ ਚੁੱਕੇ ਹੈ ਔਰ 150 ਦੇ ਕਰੀਬ ਯੁੱਧ ਦੇ ਨਿਯਮ ਹੁੰਦੇ ਨੇ, ਐਕਟ ਆਫ ਵਾਰ ਦੇ ਨਿਯਮ ਹੁੰਦੇ ਨੇ।